Waheguru waheguru. ਤਜੋ ਸਿਆਣਪ ਸੁਰਜਣੋ, ਤਜੋ ਸਿਆਣਪ ਸੁਰਜਣੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। waheguru. ਦਇਆ ਦਾਨ ਦਿਆਲ ਤੂੰ, ਕਰ ਕਰ ਦੇਖਣ ਹਾਰ। ਦਇਆ ਕਰੇ ਪ੍ਰਭ ਮੇਲ ਲੈ, ਖਿਨ ਮੈਂ ਢਾਹਿ ਉਸਾਰ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਓੰਕਾਰ ਬਾਣੀ, ਆਓ ਅੱਜ ਇਸ ਦੀ 35ਵੀਂ ਪੌੜੀ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਦਇਆ ਦਾਨ ਦਿਆਲ ਤੂੰ ਕਰ ਕਰ ਦੇਖਣ ਹਾਰ। ਹੇ waheguru, ਤੁਸੀਂ ਦਿਆਲ ਹੋ, ਦਇਆ ਦੇ ਘਰ ਹੋ। ਦਿਆਲ, ਦਇਆ ਆਲਿਆ, ਦਇਆ ਦੇ ਘਰ, ਤੁਸੀਂ ਦਇਆ ਦੇ ਘਰ ਹੋ। ਦਇਆ ਦਾਨ, ਦਇਆ ਅਤੇ ਦਾਨ ਦੀ ਬਖਸ਼ਿਸ਼ ਕਰਦੇ ਹੋ ਅਤੇ ਕਰ ਕਰਕੇ ਸ੍ਰਿਸ਼ਟੀ ਨੂੰ ਫਿਰ ਤੁਸੀਂ ਆਪ ਹੀ ਦੇਖ ਰਹੇ ਹੋ। ਦਇਆ ਦਾਨ ਦਿਆਲ ਤੂੰ, ਕਰ ਕਰ ਦੇਖਣ ਹਾਰ ਤੂੰ। ਹੇ waheguru, ਤੁਸੀਂ ਦਿਆਲ ਹੋ, ਤੁਸੀਂ ਸਾਰਿਆਂ ਦੇ ਉੱਤੇ ਦਇਆ ਕਰਦੇ ਹੋ, ਸਾਰਿਆਂ ਨੂੰ ਦਾਨ ਦਿੰਦੇ ਹੋ ਅਤੇ ਫਿਰ ਇਸ ਸਾਰੀ ਸ੍ਰਿਸ਼ਟੀ ਨੂੰ ਆਪ ਹੀ ਵੇਖ ਰਹੇ ਹੋ। ਦਇਆ ਕਰੇ ਪ੍ਰਭ ਮੇਲ ਲੈ, ਖਿਨ ਮੈਂ ਢਾਏ ਉਸਾਰ। ਹੇ waheguru, ਆਪ ਹੀ ਤੁਸੀਂ ਦਇਆ ਕਰਕੇ ਆਪਣੇ ਚਰਨਾਂ ਦੇ ਨਾਲ ਮੇਲ ਲਓ, ਆਪਣੇ ਨਾਲ ਮੇਲ ਲਓ। ਤੁਸੀਂ ਖਿਨ ਮੈਂ ਢਾਏ ਉਸਾਰ, ਖਿਨ ਦੇ ਵਿੱਚ ਢਾਹ ਸਕਦੇ ਹੋ ਤੇ ਉਸਾਰ ਵੀ ਸਕਦੇ ਹੋ। ਤੁਹਾਡੇ ਹੱਥ ਵਿੱਚ ਸਭ ਕੁਝ ਹੈ। ਤੁਸੀਂ ਕਿਸੇ ਨੂੰ ਇਸ ਜ਼ਮੀਨ ਤੋਂ ਉੱਪਰ ਚੜ੍ਹਾ ਸਕਦੇ ਹੋ, ਕਿਸੇ ਨੂੰ ਚੜ੍ਹੇ ਹੋਏ ਨੂੰ ਥੱਲੇ ਉਤਾਰ ਸਕਦੇ ਹੋ। ਖਿਨ ਮੈਂ, ਇੱਕ ਖਿਨ ਦੇ ਵਿੱਚ, ਇਹ ਉਹ waheguru ਤੁਹਾਡੀ ਤਾਕਤ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹਸਤੋ ਜਾਏ ਸੋ ਰੋਵਤ ਆਏ, ਹਸਤੋ ਜਾਏ ਸੋ ਰੋਵਤ ਆਏ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮਿਹਰ ਕਰਾਵੈ। ਧਰਤੀ ਤੇ ਆਕਾਸ਼ ਚੜਾਵੈ, ਚੜ੍ਹੈ ਆਕਾਸ਼ ਗਿਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਇਹ ਉਸ waheguru ਦੀਆਂ ਤਾਕਤਾਂ ਹਨ। ਉਹ ਖਿੰਨ ਦੇ ਵਿੱਚ ਇਹ ਸਭ ਕੁਝ ਕਰ ਸਕਦਾ ਹੈ। ਧਰਤੀ ਤੋਂ ਆਕਾਸ਼ ਤੇ ਚੜ੍ਹਾ ਦਿੰਦਾ ਹੈ, ਚੜ੍ਹੇ ਹੋਏ ਆਕਾਸ਼ ਤੇ ਥੱਲੇ ਗਿਰਾ ਦਿੰਦਾ ਹੈ। ਕੋਈ ਖਲ ਮੂਰਖ ਹੈ, ਉਸ ਨੂੰ ਪੰਡਤ ਬਣਾ ਦਿੰਦਾ ਹੈ, ਜੋ ਪੰਡਤ ਹੈ ਉਸ ਨੂੰ ਮੂਰਖ ਬਣਾ ਦਿੰਦਾ ਹੈ। ਇਹ ਉਸ waheguru ਦੇ ਸਭ ਕੁਝ ਹੱਥ ਹੈ। ਇਸ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਦਇਆ ਕਰੇ ਪ੍ਰਭ ਮੇਲ ਲੈ, ਖਿਨ ਮੈਂ ਢਾਏ ਉਸਾਰ। ਉਹ ਖਿੰਨ ਦੇ ਵਿੱਚ ਢਾਹ ਸਕਦਾ ਹੈ ਤੇ ਉਸਾਰ ਸਕਦਾ ਹੈ। ਖਿੰਨ ਦੇ ਵਿੱਚ ਉਹ ਕਿਸੇ ਨੂੰ ਆਕਾਸ਼ ਤੇ ਚੜ੍ਹਾ ਸਕਦਾ ਹੈ, ਖਿੰਨ ਦੇ ਵਿੱਚ ਥੱਲੇ ਲਾਹ ਸਕਦਾ ਹੈ। ਖਿੰਨ ਦੇ ਵਿੱਚ ਉਹ ਕਿਸੇ ਮੂਰਖ ਨੂੰ ਪੰਡਤ ਬਣਾ ਸਕਦਾ ਹੈ ਅਤੇ ਖਿੰਨ ਦੇ ਵਿੱਚ ਕਿਸੇ ਪੰਡਤ ਨੂੰ ਮੂਰਖ ਬਣਾ ਸਕਦਾ ਹੈ। ਇਹ ਸਭ ਕੁਝ ਉਸ waheguru ਦੇ ਹੱਥ ਹੈ। ਦਾਨਾ ਤੂੰ ਬੀਨਾ ਤੂੰ ਹੀ, ਦਾਨਾ ਕੈ ਸਿਰ ਦਾਨ। ਹੇ waheguru, ਤੁਸੀਂ ਸਾਰਿਆਂ ਦੇ ਦਿਲ ਦੀ ਜਾਣਨ ਵਾਲੇ ਹੋ। ਦਾਨਾ ਸਾਰਿਆਂ ਦੇ ਦਿਲ ਦੀ ਜਾਣਨ ਵਾਲਾ, ਬੀਨਾ ਸਾਰਿਆਂ ਦੇ ਕਰਮ ਦੇਖਣ ਵਾਲਾ। ਹੇ waheguru, ਤੁਸੀਂ ਦਾਨਾ ਹੋ, ਤੁਸੀਂ ਸਾਰਿਆਂ ਦੇ ਦਿਲ ਦੀ ਜਾਣਦੇ ਹੋ, ਤੁਸੀਂ ਅੰਤਰਜਾਮੀ ਹੋ, ਹਰ ਇੱਕ ਦੇ ਦਿਲ ਦੇ ਵਿੱਚ ਕੀ ਵਾਪਰ ਰਿਹਾ ਹੈ ਤੁਸੀਂ ਸਭ ਕੁਝ ਜਾਣਦੇ ਹੋ। ਅਤੇ ਬੀਨਾ ਅਤੇ ਕੋਈ ਕੀ ਕੁਝ ਕਰ ਰਿਹਾ ਹੈ ਉਹ ਵੀ ਤੁਸੀਂ ਦੇਖ ਰਹੇ ਹੋ। ਦਾਨਾ ਕੈ ਸਿਰ ਦਾਨ, ਅਤੇ ਜੋ ਤੁਸੀਂ ਦਾਨ ਦਿੰਦੇ ਹੋ ਉਹ ਸਾਰਿਆਂ ਤੋਂ ਦਾਨਾਂ ਤੋਂ ਉੱਪਰ ਦਾਨ ਹੈ। ਦਾਲਦ ਭੰਜਨ ਦੁਖ ਦਲਨ, ਗੁਰਮੁਖ ਗਿਆਨ ਧਿਆਨ। ਹੇ waheguru ਜੀਓ, ਤੁਸੀਂ ਦਾਲਦ ਭੰਜਨ, ਦਾਲਦ ਗਰੀਬੀ, ਦਰਿੱਦਰ ਦਾ, ਤੁਸੀਂ ਦਰਿੱਦਰਤਾ ਨੂੰ ਖਤਮ ਕਰਨ ਵਾਲੇ ਹੋ, ਗਰੀਬੀ ਨੂੰ ਖਤਮ ਕਰਨ ਵਾਲੇ ਹੋ। ਦੁੱਖ ਦਲਨ ਅਤੇ ਦੁੱਖਾਂ ਨੂੰ ਵੀ ਦਲਣ ਵਾਲੇ ਹੋ, ਦੁੱਖਾਂ ਦਾ ਨਾਸ਼ ਕਰਨ ਵਾਲੇ ਹੋ। ਕਿਉਂਕਿ ਸਤਿਗੁਰੂ ਦੇ, ਉਸ waheguru ਦੇ ਸਭ ਕੁਝ ਹੱਥ ਹੈ, ਉਹ ਸਭ ਕੁਝ ਕਰਨ ਜੋਗਾ ਹੈ। ਸਿਰਫ ਉਸ ਦੇ ਨਾਮ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਲੱਖਾਂ ਮਣਾਂ ਲੱਕੜ ਕੀਤੀ ਹੋ ਇਕੱਠੀ ਕਰ ਲਈਏ ਤੇ ਉਸ ਦੇ ਵਿੱਚ ਇੱਕ ਚੰਗਿਆੜੀ ਸਿਰਫ ਅੱਗ ਦੀ ਦੇਣੀ ਪੈਂਦੀ ਹੈ, ਤਾਂ ਸਾਰੇ ਹੀ ਲੱਖਾਂ ਮਣ ਲੱਕੜ ਜੋ ਹੈ ਉਹ ਸੁਆਹ ਹੋ ਜਾਂਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਲੱਖਾਂ ਹੀ ਸਾਡੇ ਪਾਪ ਹੋਣ, ਉਹ ਸਭ ਇੱਕ ਨਾਮ ਦੀ ਕਣੀ ਦੇ ਨਾਲ ਖਤਮ ਹੋ ਜਾਂਦੇ ਹਨ। ਸਤਿਗੁਰੂ ਜੀ ਦਾ ਉਪਦੇਸ਼ ਹੈ, ਮਿਟੰਤ ਸਗਲ ਸਿਮਰੰਤ ਹਰ ਨਾਮ।
ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਇਹ ਸਹਿਸਕ੍ਰਿਤੀ ਦੇ ਸ਼ਲੋਕਾਂ ਦੇ ਵਿੱਚ ਸਤਿਗੁਰੂ ਉਪਦੇਸ਼ ਕਰਦੇ ਹਨ। ਘੋਰ ਦੁਖੀਆਂ ਅਨੰਤ ਹੱਤਿਆਂ ਜਨਮ ਦਰਿਦਰੰ ਮਹਾ ਵਿਖਿਆਦੰ, ਇਹ ਸਭ ਕੁਝ ਹੋਵੇ, ਇਹ ਸਭ ਕੁਝ ਮਿਟ ਜਾਂਦੇ ਹਨ। ਮਿਟੰਤ ਸਗਲ ਸਿਮਰੰਤ ਹਰ ਨਾਮ, ਉਸ ਵਾਹਿਗੁਰੂ ਦੇ ਨਾਮ simran ਦੇ ਨਾਲ ਸਾਰੇ ਹੀ ਖਤਮ ਹੋ ਜਾਂਦੇ ਹਨ। ਕਿਸ ਤਰ੍ਹਾਂ ਖਤਮ ਹੁੰਦੇ ਹਨ? ਮਿਟੰਤ ਸਗਲ ਸਿਮਰੰਤ ਹਰ ਨਾਮ, ਨਾਨਕ ਜੈਸੇ ਪਾਵਕ, ਪਾਵਕ ਅੱਗ, ਨਾਨਕ ਜੈਸੇ ਪਾਵਕ ਮਿਟੰਤ ਸਗਲ ਸਿਮਰੰਤ ਹਰ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਜਿਸ ਤਰ੍ਹਾਂ ਪਾਵਕ ਜੋ ਹੈ, ਅੱਗ ਜੋ ਹੈ, ਉਹ ਲੱਕੜਾਂ ਨੂੰ ਖਤਮ ਕਰ ਦਿੰਦੀ ਹੈ। ਲੱਖਾਂ ਮਣ ਲੱਕੜਾਂ ਇਕੱਠੀਆਂ ਕੀਤੀਆਂ ਹੋਣ, ਉਹਨਾਂ ਨੂੰ ਇੱਕ ਚੰਗਿਆੜੀ ਅੱਗ ਦੀ ਦਿੱਤੀ ਜਾਵੇ ਤਾਂ ਉਹ ਸਾਰੀਆਂ ਹੀ ਖਤਮ ਹੋ ਜਾਂਦੀਆਂ ਹਨ। ਇਸੇ ਤਰ੍ਹਾਂ ਇਹ ਘੋਰ ਦੁਖੀਆਂ ਅਨਕ ਹੱਤਿਆਂ ਜਨਮ ਦਰਿਦਰੰ ਮਹਾ ਬਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ, ਇਹ ਸਭ ਕੁਝ ਖਤਮ ਹੋ ਜਾਂਦਾ ਹੈ ਸਿਰਫ ਉਸ ਵਾਹਿਗੁਰੂ ਦਾ ਨਾਮ ਲੈਣ ਦੇ ਨਾਲ। ਉਸ ਵਾਹਿਗੁਰੂ ਦੇ ਇਹ ਸਭ ਕੁਝ ਹੱਥ ਹੈ। ਦਾਲਦ ਭੰਜਨ ਦੁਖ ਦਲਣ ਗੁਰਮੁਖ ਗਿਆਨ ਧਿਆਨ। ਅਤੇ ਉਹ ਵਾਹਿਗੁਰੂ ਗੁਰੂ ਦੇ ਰਾਹੀਂ ਇਸ ਮਨੁੱਖ ਨੂੰ ਗਿਆਨ ਦੀ ਬਖਸ਼ਿਸ਼ ਕਰਦਾ ਹੈ ਅਤੇ ਧਿਆਨ ਦੀ ਬਖਸ਼ਿਸ਼ ਕਰਦਾ ਹੈ। ਉਹ ਵਾਹਿਗੁਰੂ ਦੇ ਹੱਥ ਹੈ, ਪਰ ਉਹ ਗੁਰੂ ਦੇ ਰਾਹੀਂ, ਗੁਰੂ ਦੀ ਕਿਰਪਾ ਦੇ ਰਾਹੀਂ ਕਿਸੇ ਨੂੰ ਗਿਆਨ ਦੀ ਬਖਸ਼ਿਸ਼ ਕਰਦਾ ਹੈ। ਗਿਆਨ, ਆਤਮਿਕ ਗਿਆਨ, ਉਸ ਪ੍ਰਭੂ ਦੇ ਨਾਲ ਸਾਂਝ, ਧਿਆਨ, ਆਪਣੀ ਸੁਰਤ ਨੂੰ ਉਸ ਵਾਹਿਗੁਰੂ ਦੇ ਨਾਲ ਜੋੜਨਾ, ਇਹ ਧਿਆਨ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜਨਾ, ਇਹ ਧਿਆਨ ਹੈ। ਕਿਉਂਕਿ ਸੁਰਤ ਅਤੇ ਸ਼ਬਦ ਦਾ ਸੁਮੇਲ ਹੀ ਸਤਿਗੁਰੂ ਜੀ ਨੇ ਸਿਖਾਇਆ ਹੈ। ਕਿਉਂਕਿ ਗੁਰੂ ਸ਼ਬਦ ਹੈ ਅਤੇ ਸੁਰਤ ਨੂੰ ਇਸ ਸ਼ਬਦ ਦੀ ਧੁਨ ਦੇ ਵਿੱਚ ਜੋੜਨਾ ਇਹੀ ਹੀ ਸਤਿਗੁਰੂ ਨੇ ਸਿਖਾਇਆ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਗੁਰੂ ਸ਼ਬਦ ਹੈ ਅਤੇ ਆਪਣੀ ਸੁਰਤ ਨੂੰ ਇਸ ਸ਼ਬਦ ਦੀ ਧੁਨੀ ਦੇ ਵਿੱਚ ਜੋੜਨਾ, ਇਹੀ ਗੁਰੂ ਅਤੇ ਸਿੱਖ ਦਾ ਸੰਬੰਧ ਬਣਦਾ ਹੈ। ਤੋ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਗੁਰਮੁਖ ਗਿਆਨ ਧਿਆਨ, ਕਿ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਗੁਰੂ ਦੀ ਸ਼ਰਨ ਦੇ ਵਿੱਚ ਆਇਆ, ਗੁਰੂ ਦੇ ਰਾਹੀਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਅਤੇ ਧਿਆਨ ਅਤੇ ਸੁਰਤ ਜੋ ਹੈ ਉਸ ਵਾਹਿਗੁਰੂ ਦੇ ਨਾਲ ਜੁੜਦੀ ਹੈ, ਸੁਰਤ ਉਸ ਵਾਹਿਗੁਰੂ ਦੇ ਸ਼ਬਦ ਦੇ ਨਾਲ ਜੁੜਦੀ ਹੈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਮੈਨੂੰ ਤਾਂ ਕੋਈ ਗਿਆਨ ਨਹੀਂ, ਮੈਨੂੰ ਕੋਈ ਧਿਆਨ ਨਹੀਂ ਲਾਣਾ ਆਉਂਦਾ, ਮੈਨੂੰ ਕੋਈ ਧਾਰਮਿਕ ਕਰਮ ਨਹੀਂ ਕਰਨੇ ਆਉਂਦੇ। ਸਾਰ ਨਾ ਜਾਣਾ ਤੇਰੀ, ਮੈਂ ਤਾਂ ਇਹ ਵਾਹਿਗੁਰੂ ਤੇਰੀ ਕਦਰ ਵੀ ਨਹੀਂ ਪਾਈ ਕਿ ਮੇਰੇ ਉੱਤੇ ਤੂੰ ਇਤਨੇ ਉਪਕਾਰ ਕੀਤੇ ਹਨ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਉਹ ਸਤਿਗੁਰੂ ਨਾਨਕ ਹੈ, ਗੁਰੂ ਨਾਨਕ ਜੀ ਹਨ, ਗੁਰੂ ਨਾਨਕ ਦੇਵ ਮਹਾਰਾਜ ਜੀ ਹਨ, ਜਿਨ੍ਹਾਂ ਨੇ ਮੇਰੀ ਇੱਜ਼ਤ ਰੱਖੀ ਅਤੇ ਮੈਨੂੰ ਗਿਆਨ ਦੇ ਨਾਲ ਜੋੜਿਆ, ਧਿਆਨ ਦੇ ਨਾਲ ਜੋੜਿਆ। ਨਹੀਂ ਤਾਂ ਮੈਨੂੰ ਕੋਈ ਗਿਆਨ ਨਹੀਂ ਸੀ ਆਉਂਦਾ, ਕੋਈ ਧਿਆਨ ਨਹੀਂ ਸੀ ਆਉਂਦਾ, ਕੋਈ ਧਾਰਮਿਕ ਕਰਮ ਨਹੀਂ ਸਨ ਆਉਂਦੇ। ਉਹ ਜੋ ਸਭ ਤੋਂ ਵੱਡਾ ਸਤਿਗੁਰੂ ਨਾਨਕ ਜੀ ਹਨ, ਸਤਿਗੁਰੂ ਨਾਨਕ ਸਭ ਤੋਂ ਵੱਡਾ ਹੈ, ਕਿਉਂਕਿ ਸਤਿਗੁਰੂ ਨਾਨਕ ਜੀ ਉਸ ਵਾਹਿਗੁਰੂ ਦੇ ਨਾਲ ਜੋੜਦੇ ਹਨ। ਉਹ ਜੋ ਧੁਰ ਕੀ ਬਾਣੀ ਆਈ ਹੈ, ਜੋ ਧੁਰ ਕੀ ਬਾਣੀ ਸਤਿਗੁਰੂ ਜੀ ਨੂੰ ਆਉਂਦੀ ਸੀ, ਉਸ ਦੇ ਨਾਲ ਗੁਰਸਿੱਖਾਂ ਨੂੰ ਜੋੜ ਕੇ ਗਏ। ਗੁਰਸਿੱਖ ਉਸ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਨਾਲ ਜੁੜਦੇ ਹਨ। ਸਤਿਗੁਰੂ ਜੀ ਨੇ ਸਿਰਫ ਇੱਕ ਪ੍ਰਮਾਤਮਾ ਦੇ ਨਾਲ, ਇੱਕ ਓੰਕਾਰ ਦੇ ਨਾਲ ਜੋੜਿਆ, ਕਿਸੇ ਹੋਰ ਧਾਰਮਿਕ ਕੰਮਾਂ ਦੇ ਵਿੱਚ ਜਾਂ ਹੋਰ ਵਹਿਮਾਂ ਦੇ ਵਿੱਚ ਨਹੀਂ ਪਾਇਆ। ਸਿਰਫ ਇੱਕ ਵਾਹਿਗੁਰੂ ਦਾ ਨਾਮ, ਉਸ ਵਾਹਿਗੁਰੂ ਦੇ ਗੁਣ ਇਸ ਬਖਸ਼ੀ ਹੋਈ ਬਾਣੀ ਦੇ ਰਾਹੀਂ ਗਾਣ ਲਈ ਸਾਨੂੰ ਕਿਹਾ। ਇਹੀ ਸਿਰਫ ਉਹਨਾਂ ਨੇ ਉਪਦੇਸ਼ ਦਿੱਤਾ ਹੈ। ਇਸ ਕਰਕੇ ਸਤਿਗੁਰੂ ਜੀ ਸਭ ਤੋਂ ਵੱਡੇ ਹਨ। ਸਤਿਗੁਰ ਨਾਨਕ ਸਭ ਤੇ ਵੱਡਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।